ਇੱਕ ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਪ੍ਰਚਾਰ ਦੇ ਲਈ ਸਾਰੀਆਂ ਪਾਰਟੀਆਂ ਨੇ ਆਪਣੀ ਮੁਹਿੰਮ ਨੂੰ ਤੇਜ਼ੀ ਲਿਆ ਦਿੱਤੀ ਹੈ। ਉਸੇ ਕੜੀ ਵਿੱਚ ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਦੀ ਵੀ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਂਦੇ ਹੋਏ ਸਲੇਮਪੁਰ ਸੇਖਾ ਦੇ ਵਿੱਚ ਪ੍ਰੇਮ ਸਿੰਘ ਭੰਗੂ ਦੇ ਵੱਲੋਂ ਰੱਖੇ ਗਏ ਇੱਕ ਪ੍ਰੋਗਰਾਮ ਦੇ ਦੌਰਾਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਜੋ ਕਿ ਪਟਿਆਲਾ ਜ਼ਿਲ੍ਹੇ ਤੋਂ ਵੱਡੀ ਲੀਡ ਪ੍ਰਾਪਤ ਕਰੇਗੀ, ਜਿਸ ਦੇ ਵਿੱਚ ਅਹਿਮ ਰੋਲ ਘਨੌਰ ਹਲਕੇ ਦਾ ਹੋਵੇਗਾ। ਆਓ ਦੇਖਦੇ ਹਾਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਦੌਰਾਨ ਰੈਲੀ ਦਾ ਰੂਪ ਧਾਰ ਕੇ ਰੈ- ਹੋਈਆਂ ਤੁਹਾਡੇ ਦਸ ਦਸ ਪਿੰਡਾਂ ਦੀਆਂ ਰੈਲੀ।
ਹਾਂਜੀ ਹਾਂਜੀ।
ਅੱਜ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ ਪਿੰਡਾਂ 'ਚ?
ਦੇਖੋ, ਬੜਾ ਉਤਸ਼ਾਹ ਹੈ ਲੋਕਾਂ ਵਿੱਚ, ਪਿੰਡਾਂ ਵਿੱਚੋਂ ਬਹੁਤ ਲੋਕ ਚਾਅ ਨਾਲ ਤੇ ਸ਼ੌਕ ਨਾਲ ਆਏ ਨੇ। ਮਦਨ ਲਾਲ ਜੀ ਹੋਰਾਂ ਦੀ ਜੋ ਲੋਕਾਂ ਪ੍ਰਤੀ ਜੋ ਇੱਕ ਭਾਵਨਾ ਹੈਗੀ ਹੈ, ਜੋ ਉਹਨਾਂ ਵਿਕਾਸ ਦੇ ਕਾਰਜ ਕਰਵਾਏ ਹੈਗੇ, ਜਿੰਨੇ ਇੱਕ ਮਿੱਕ ਨੇ ਟੱਬਰਾਂ ਟੱਬਰ ਇੱਕ ਪਰਿਵਾਰ ਦੇ ਤੌਰ ਤੇ ਵਿਚਰਦੇ ਨੇ ਸਾਰੇ ਹਲਕੇ, ਉਹਦਾ ਅੱਜ ਨਤੀਜਾ ਦੇਖਣ ਨੂੰ ਮਿਲਿਆ ਆਪਾਂ ਨੂੰ ਕਿ ਸਾਰੇ ਲੋਕ ਬੜੇ ਮੁਹੱਬਤ ਨਾਲ, ਪਿਆਰ ਨਾਲ ਮਿਲ ਰਹੇ ਸੀਗੇ ਔਰ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਲਈ ਮਤਲਬ ਕਿ ਆਪਣੀ ਜ਼ਬਰਦਸਤ ਇੱਛਾ ਪ੍ਰਗਟਾਈ ਹੈਗੀ ਹੈ। ਤੇ ਜੋ ਪੰਜਾਬ ਦਾ ਮਾਹੌਲ ਹੈਗਾ, ਜੋ ਹਿੰਦੁਸਤਾਨ ਦਾ ਮਾਹੌਲ ਹੈ, ਜਿਵੇਂ ਭਾਜਪਾ ਬੈਕਫੁੱਟ ਤੇ ਹੈਗੀ ਔਰ ਇੰਡੀਆ ਅਲਾਇੰਸ ਦੀ ਬੜ੍ਹਤ ਹਰ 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 ਸੂਬੇ ਚੋਂ, ਦੱਖਣ ਤੋਂ ਬਿਲਕੁਲ ਸਾਫ਼ ਹੈਗੀ ਹੈ ਤੇ ਉੱਤਰ 'ਚ ਵੀ ਸੀਟਾਂ ਦਾ ਬੜਾ ਘਾਟਾ ਪੈ ਰਿਹਾ। ਸੋ ਇਸ ਗੱਲ ਦਾ ਜਿਹੜੇ ਸਾਰੇ ਵਿਸ਼ਲੇਸ਼ਕ ਨੇ, ਚੋਣ ਵਿਸ਼ਲੇਸ਼ਕ ਨੇ, ਉਹ ਕਹਿ ਰਹੇ ਨੇ ਕਿ ਭਾਜਪਾ ਦੋ ਦੋ ਹਜ਼ਾਰ ਚੌਵੀ 'ਚ ਜਦ ਰਿਜ਼ਲਟ ਆਉਣਗੇ ਉਦੋਂ ਭਾਜਪਾ ਮਤਲਬ ਦੋ ਸੌ ਥੱਲੇ ਸੀਟਾਂ ਆਉਣ ਦੀ ਮਤਲਬ ਇਮਕਾਨ ਵਧੀ ਜਾ ਰਹੇ ਹੈਗੇ ਹੈ। ਤੇ ਪਹਿਲਾਂ ਢਾਈ ਸੌ ਕਹਿੰਦੇ, ਹੁਣ ਦੋ ਸੌ ਤੱਕ ਆ ਗਏ ਹੈਗੇ। ਜਦੋਂ ਚੌ ਪੰਜਵਾਂ ਤੇ ਛੇਵਾਂ ਤੇ ਸੱਤਵਾਂ ਚਰਨ ਪੂਰਾ ਹੋਣਗੇ, ਉਦੋਂ ਤੱਕ ਸਥਿਤੀ ਬਿਲਕੁਲ ਸਾਫ਼ ਹੋ ਜਾਊਗੀ ਔਰ ਭਾਜਪਾ ਦਿੱਲੀ ਦੇ ਵਿੱਚੋਂ ਬੇਦਖਲ ਕੀਤੀ ਜਾ ਰਹੀ ਹੈ, ਦਿੱਲੀ ਵਿੱਚੋਂ ਇਹਦਾ ਜਿਹੜਾ ਬਿਸਤਰਾ ਗੋਲ ਹੋ ਰਿਹਾ। ਦੇਖੋ, ਟੱਕਰ ਦਾ ਤਾਂ ਇਹ ਹੈ ਕਿ ਚਾਰ ਕੈਂਡੀਡੇਟ ਨੇ, ਹਰ ਕੈਂਡੀਡੇਟ ਨੇ ਆਪਣਾ ਆਪਣਾ ਪਰਿਵਾਰਕ ਪਿਛੋਕੜ, ਸਿਆਸੀ ਪਿਛੋਕੜ, ਅਪਰਾਧਿਕ ਪਿਛੋਕੜ ਤੇ ਜਿਹੜਾ ਉਹਦਾ ਸਿਆਸੀ ਜੋ ਯੋਗਦਾਨ ਹੈ ਪੰਜਾਬ ਦੀ ਸਿਆਸਤ ਵਿੱਚ ਜਾਂ ਸਮਾਜ ਵਿੱਚ, ਉਹ ਲੈ ਕੇ ਜਾਣਾ। ਆਪਣਾ ਜਿਹੜਾ ਰਿਪੋਰਟ ਕਾਰਡ ਹੈਗਾ, ਮੇਰਾ ਆਪਣਾ ਹੈਗਾ, ਸ਼੍ਰੀਮਤੀ ਪਨੀਤ ਕੌਰ ਦਾ ਆਪਣਾ ਹੈਗਾ, ਡਾਕਟਰ ਬਲਬੀਰ ਦਾ ਆਪਣਾ ਤੇ ਐਨ ਕੇ ਸ਼ਰਮਾ ਦਾ ਆਪਣਾ ਹੈਗਾ। ਮੈਂ ਬਹੁਤਿਆਂ ਬਾਰੇ ਨਹੀਂ ਜਾਣਦਾ, ਪਰ ਪੁਨੀਤ ਹੋਣੀ ਵੀਹ ਸਾਲ ਰਹੇ ਨੇ ਤੇ ਲੋਕੀ ਆਰਾਮ ਨਾਲ ਮੇਰੇ ਪੰਜ ਸਾਲ ਦਾ ਮੁਕਾਬਲਾ ਵੀਹਾਂ ਸਾਲਾਂ ਨਾਲ ਕਰਨਗੇ ਕਿ ਵੀ ਡਾਕਟਰ ਗਾਂਧੀ ਨੇ ਆਹ ਫਲਾਨਾ ਰੇਲਵੇ ਪ੍ਰੋਜੈਕਟ ਲੈ ਕੇ ਆਂਦਾ, ਪਾਸਪੋਰਟ ਦਫ਼ਤਰ ਲੈ ਕੇ ਆਂਦਾ, ਸਕੂਲਾਂ ਦੀ ਨੁਹਾਰ ਬਦਲੀ ਹੈਗੀ, ਉਹ ਲੈ ਕੇ ਜਾਣਗੇ, ਲੋਕਾਂ ਦੇ ਮੁਕਾਬਲਾ ਕਰਨ ਵਾਸਤੇ ਹੈਗਾ ਹੈ। ਡਾਕਟਰ ਬਲਬੀਰ ਜਾਂ ਸਾਰੀ ਸਰਕਾਰ ਜਿਹਦੀ ਬਦਨਾਮ ਹੈਗੀ ਹੈ, ਪਰ ਜੋ ਐਮ ਐਲ ਏ, ਜੋ ਮਿਨਿਸਟਰ ਇਹਨਾਂ ਦੇ ਜੋ ਰਿਸ਼ਵਤਖੋਰੀ ਦਾ ਇਲਜ਼ਾਮ ਲੱਗ ਰਹੇ ਹੈਗੇ, ਜਿਹਨਾਂ ਗੱਲਾਂ ਦੀਆਂ ਮਤਲਬ ਇਹਨਾਂ ਨੂੰ ਜੋ ਗੱਲਾਂ ਕਹਿ ਕੇ ਆਏ ਸੀ, ਜੋ ਗਰੰਟੀਆਂ ਦੇ ਕੇ ਆਏ ਸੀ, ਮੈਨੂੰ ਲੱਗਦਾ ਜਿਹੜੇ ਗਰੰ- ਜਿਹੜੇ ਜਿਹੜੇ ਗਰੰਟੀਆਂ ਨਾ, ਇਹ ਖਤਰੇ ਦੀਆਂ ਘੰਟੀਆਂ ਇਹਨਾਂ ਦੇ ਗਲ 'ਚ ਪੈਣ ਲੱਗੀਆਂ ਹੈਗੀਆਂ। ਲੋਕੀ ਇੱਕ ਹਜ਼ਾਰ ਰੁਪਇਆ ਪੈਨਸ਼ਨ ਔਰਤਾਂ ਵਾਸਤੇ ਹਜ਼ਾਰ ਰੁਪਏ ਪੈਨਸ਼ਨ ਵੀ ਉਡੀਕਦੇ ਪਏ ਤੇ ਬੁਢਾਪਾ ਪੈਨਸ਼ਨ ਵੀ ਪੱਚੀ ਸੌ ਦਾ ਇੰਤਜ਼ਾਰ ਕਰਦੇ ਪਏ। ਸਿਰਫ ਬਿਜਲੀ ਬਿੱਲਾਂ ਦੀ ਗੱਲ ਚੱਲ ਰਹੀ ਹੈ, ਉਹ ਵੀ ਇੱਕ ਖਾਸ ਸੈਕਸ਼ਨ ਦੇ ਹੋ ਰਹੇ, ਬਹੁਤ ਥੋੜ੍ਹੇ ਲੋਕਾਂ ਦੇ ਹੋ ਰਹੇ ਤੇ ਜਾਂ ਅੱਧ ਅੱਧ ਤੋਂ ਵੱਧ ਕਹਿ ਲਓ ਤੁਸੀਂ, ਪਰ ਉਹ ਵੀ ਐ ਨਹੀਂ ਵੀ ਕਿਤੇ ਸਾਧਨ ਸਰੋਤ ਜੁਟਾ ਕੇ ਉਹ ਬਿੱਲ ਮਤਲਬ ਮਾਫ ਹੋਏ ਹੈਗੇ। ਉਹ ਪੰਜਾਬ ਦੇ ਖਜ਼ਾਨੇ 'ਤੇ ਬੋਝ ਪਾ ਕੇ ਹੋ ਰਹੇ। ਉਹ ਜਿਹੜਾ ਕਰਜ਼ਾ ਚੁੱਕ ਲਿਆ ਅਠੱਤਰ ਹਜ਼ਾਰ ਕਰੋੜ ਢਾਈਆਂ ਸਾਲਾਂ 'ਚ, ਜਿਹੜਾ ਪਿਛਲੀਆਂ ਸਰਕਾਰਾਂ ਨੇ ਚਾਲੀਆਂ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਸੀ, ਜਿਹੜਾ ਢਾਈ ਸਾਲਾਂ 'ਚ ਅਠੱਤਰ ਚੁੱਕ ਲਿਆ। ਤੇ ਜਿਸ ਹਿਸਾਬ ਨਾਲ ਕਰਜ਼ਾਈ ਕੀਤਾ ਪੰਜਾਬ ਨੂੰ, ਉਹਦਾ ਜਿਹੜਾ ਕਰਜ਼ਾ ਉਹ ਸਾਡੇ ਬੱਚਿਆਂ ਨੂੰ ਪੇ ਕਰਨਾ ਪੈਣਾ, ਪੰਜਾਬ ਨੂੰ ਪੇ ਕਰਨਾ ਪੈਣਾ। ਸੋ ਵੀ ਕੋਈ ਐਨੂੰ ਸਿਆਸੀ ਅਕਲਮੰਦੀ ਨਹੀਂ ਹੈਗੀ ਹੈ। ਪੰਜਾਬ ਦਾ ਸਗੋਂ ਸੱਤਿਆਨਾਸ਼ ਕਰ ਰਹੇ, ਆਰਥਿਕਤਾ ਦਾ ਵੀ ਤੇ ਸਾਧਨਾਂ ਸਰੋਤਾਂ ਦਾ ਵੀ। ਇਸ਼ਤਿਹਾਰਾਂ 'ਤੇ ਹਜ਼ਾਰਾਂ ਕਰੋੜ ਲਾਇਆ ਜਾ ਰਿਹਾ ਇਸ਼ਤਿਹਾਰਾਂ 'ਤੇ, ਜਦਕਿ ਪਿੰਡਾਂ ਦੇ ਇੱਕ ਵੀ ਪੈਸਾ ਵੀ ਗ੍ਰਾਂਟ ਨਹੀਂ ਦਿੱਤੀ। ਜਿੰਨੇ ਕੰਮ ਘਨੌਰ 'ਚ ਹੋਏ ਆ, ਜਿੱਥੇ ਮਦਨ ਲਾਲ ਜਲਾਲਪੁਰੀ ਛੱਡ ਕੇ ਗਏ ਸੀਗੇ, ਉੱਥੇ ਖੜ੍ਹੇ ਨੇ। ਸੋ ਜਿਹੜਾ ਪੰਚਾਇਤ ਦੇ ਖਾਤੇ 'ਚ ਪੈਸਾ ਪਿਆ, ਉਹ ਵੀ ਵਰਤਣ ਦੀ ਇਜਾਜ਼ਤ ਨਹੀਂ, ਉਹ ਵੀ ਫਰੀਜ਼ ਕੀਤੇ ਪਏ ਹੈਗੇ। ਸਾਡੀ ਸਰਕਾਰ ਵੀ ਫੇਰ ਵਰਤਾਂਗੇ, ਆਪਣੀ ਪ੍ਰਾਪਤੀ ਆਪਣੀ ਪ੍ਰਾਪਤੀ ਸ਼ੋਅ ਕਰਾਂਗੇ। ਇਵੇਂ ਸਕੂਲਾਂ ਦਾ, ਇਵੇਂ ਹਸਪਤਾਲਾਂ ਦਾ, ਜਿਹੜੀ ਹੈਗੀ ਹੈ ਡਿਸਪੈਂਸਰੀਆਂ ਹੈਗੀਆਂ ਪੇਂਡੂ ਜਿਹੜੀਆਂ, ਜਿਹਨੂੰ ਆਮ ਆਦਮੀ ਕਲੀਨਿਕ ਕਹਿੰਦੇ ਆ, ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਚੀ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਸ਼ੋਅ ਕਰ ਰਹੇ ਆ। ਮੈਰੀਟੋਰੀਅਸ ਸਕੂਲ, ਸਾਰੇ ਸਕੂਲ ਵਧੀਆ ਕਿਉਂ ਹੋ ਸਕਦੇ ਹੈਗੇ ਕਿ ਬਟ ਬਟ you meritorious? ਕਿਉਂ ਤੁਸੀਂ ਚੋਣਵੇਂ ਸਕੂਲਾਂ ਨੂੰ ਕਿਤੇ ਸਵਿਮਿੰਗ ਪੂਲ ਬਣਾ ਦਿੱਤਾ, ਕਿਤੇ ਵਧੀਆ ਬਿਲਡਿੰਗ ਬਣਾਤੀ। ਬਿਲਡਿੰਗਾਂ ਸਵਿਮਿੰਗ ਪੂਲ ਥੋੜ੍ਹੀ ਸਕੂਲ ਬਣਦੇ। ਸਕੂਲ ਤਾਂ ਸਟਾਫ ਪੂਰਾ ਹੋਵੇ, ਪੜ੍ਹਾਈ ਦਾ ਮਾਹੌਲ ਹੋਵੇ, ਅਧਿਆਪਕ ਪੂਰੇ ਹੋਣ ਅਤੇ ਇਕਵਿਪਮੈਂਟ ਪੂਰਾ ਹੋਵੇ, ਬੱਚਿਆਂ ਦੇ ਇਨਫਰਾਸਟਰਕਚਰ ਹੋਵੇ, ਤਾਂ ਸਕੂਲ ਵਧੀਆ ਬਣਦੇ ਹੈਗੇ। ਇਹ ਇੱਕ ਇੱਕ ਦੋ ਤਿੰਨ ਚਾਰ ਸਕੂਲਾਂ ਨੂੰ ਦਿਖਾ ਕੇ ਇੰਪ੍ਰੈਸ਼ਨ ਇਹ ਕਿ ਇਸ ਤਾਂ ਸਕੂਲ ਬਦਲ ਤੇ ਇਨਕਲਾਬ ਲਿਆ ਦਿੱਤਾ ਵੀ ਸਿੱਖਿਆ ਇਨਕਲਾਬ ਆ ਗਿਆ, ਸਿਹਤ ਇਨਕਲਾਬ ਆ ਗਿਆ। ਨੌ ਤੋਂ ਤਿੰਨ ਖੁੱਲ੍ਹਦੀਆਂ ਜਿਹੜੀਆਂ ਆਮ ਆਦਮੀ ਕਲੀਨਿਕ ਹੈ। ਬੰਦਾ ਤਿੰਨ ਤੋਂ ਪਹਿਲਾਂ ਵੀ ਬਿਮਾਰ ਹੋ, ਤਿੰਨ ਵਜੇ ਤੋਂ ਪਹਿ ਬਾਅਦ ਵੀ ਹੋ ਸਕਦਾ, ਨੌ ਤੋਂ ਪਹਿਲਾਂ ਵੀ ਹੋ ਸਕਦਾ। ਕਿੱਥੇ ਜਾਏ ਬੰਦਾ ਜਿਹਨਾਂ ਦੀ ਇਹਨਾਂ ਮੁਤਾਬਕ ਚੱਲਣਾ ਹੋਵੇ? ਔਰ ਜਿਹੜੀਆਂ ਕਲੀਨਿਕ, ਜਿਹੜੀਆਂ ਆਮ ਆਦਮੀ ਕ ਜਿਹੜੀਆਂ ਕਲੀਨਿਕ ਹੈਗੀਆਂ, ਉਹ ਡਾਕਟਰ ਟੈਂਪਰੇਰੀ ਭਰਤੀ ਹੈ, ਸਾਰਾ ਸਟਾਫ ਟੈਂਪ ਐਡਹੋਕ 'ਤੇ ਹੈਗਾ। ਡਾਕਟਰ ਨੂੰ ਚਾਲੀ ਰੁਪਏ ਦਿੰਦੇ ਕੇਸ ਦੇ, ਵੱਧ ਵੱਧ ਕੇਸ ਦਿਖਾਈ ਜਾਂਦਾ ਪੈਸੇ ਬਣਾਉਣ ਵਾਸਤੇ। ਸੋ ਬਿਲਕੁਲ ਫੇਲ ਫੇਲ ਮਾਡਲ ਹੈ।
ਇੱਕ ਪੰਜਾਬ ਦੇ ਲੋਕ ਤੁਹਾਡੇ ਤੋਂ ਬਹੁਤ ਐਕਸੈਪਟ ਕਰਦੇ ਆ ਕਿ ਤੁਸੀਂ ਖਸਖਸ ਦੀ ਖੇਤੀ ਕਰਾਉਣ ਦੇ ਇੱਛੁਕ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਖੇਤੀ ਤਾਂ ਇਹਨਾਂ ਨੇ ਐਕਸਟੈਂਸ਼ਨ ਕਰ ਲਈ ਹੈ। ਮੇਰਾ ਮਕਸਦ ਸੀਗਾ ਕਿ ਜਿਹੜਾ N D P S act ਹੈਗਾ, ਜਿਹੜਾ ਇੱਕ ਬਹੁਤ ਵੱਡਾ ਟੂਲ ਹੈ ਸਟੇਟ ਕੋਲ ਲੋਕਾਂ ਨੂੰ ਤੰਗ ਕਰਨ ਦਾ, ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਰਿਹਾ, ਕੋਈ ਮਰਦਾ ਨਹੀਂ ਸੀਗਾ। ਸੰਨ ਪਚਾਸੀ ਜਦੋਂ N D P S act ਆਇਆ, ਜਦੋਂ ਇਹਨੇ ਅਪਰਾਧੀ ਘੋਸ਼ਿਤ ਕਰਤਾ ਅਫੀਮ ਭੁੱਕੀ ਵਾਲਿਆਂ ਨੂੰ, ਉਹ ਤੋਂ ਬਾਅਦ ਲੋਕਾਂ ਨੇ ਪਹਿਲਾਂ ਗੋਲੀਆਂ 'ਤੇ ਆਏ, ਪਿੰਡ ਦੀਆਂ ਗੋਲੀਆਂ ਦੇ ਪੱਤੇ ਖਿਲਰੇ ਦੇਖਣ ਲੱਗੇ, ਸਵਾਲ ਪ੍ਰੋਕਸੀਵਨ, ਲੋਮੋਟਲ ਦੀਆਂ ਗੋਲੀਆਂ, ਫੈਂਸੀਡਲ ਦੀਆਂ ਸ਼ੀਸ਼ੀਆਂ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਸਿੰਥੈਟਿਕ ਨਸ਼ੇ ਆ ਗਏ, ਕਾਰੋਬਾਰੀ ਆ ਗਏ ਇਸ ਕੰਮ ਦੇ, ਸਿਆਸਤਦਾਨ ਸੀਗੇ, ਵੱਡੇ ਪੁਲਿਸ ਅਫਸਰ ਸੀ, ਸਾਰੇ ਨਹੀਂ, ਚੋਣਵੇਂ ਪੁਲਿਸ ਅਫਸਰ I can count ਕਿਹੜੇ ਕਿਹੜੇ ਬੰਦੇ ਸੀਗੇ। ਅਤੇ ਇੱਕ ਇੱਕ ਛੇਤੀ ਅਮੀਰ ਬਣਨ ਦੇ ਚਾਹਵਾਨ ਕੁਛ ਲੋਕ ਸੀਗੇ, ਉਹਨਾਂ ਨੇ ਮਾਫੀਆ ਬਣਾ ਲਿਆ, ਉਹਨਾਂ ਸਾਰਾ ਡਰੱਗ ਦਾ ਬਿਜ਼ਨਸ ਕੰਟਰੋਲ ਕਰ ਲਿਆ। ਜਿਹੜੇ ਯੂਜ਼ਰ ਹੈ ਨਾ, ਉਹ ਪ੍ਰਮੋਟਰ ਨਹੀਂ ਹੈਗੇ। ਜਿਹੜਾ ਬੰਦਾ ਖਾਂਦਾ ਹੈਗਾ ਆਪਣੀ ਮੌਜ ਮਸਤੀ ਵਾਸਤੇ, ਸਹਿਜ ਮਹਿਸੂਸ ਕਰਨ ਵਾਸਤੇ, ਥਕੇਵਾਂ ਲਾਹੁਣ ਵਾਸਤੇ, ਉਹ ਨਿੱਕੀ ਮੋਟੀ ਅਫੀਮ ਭੁੱਕੀ ਖਾਂਦਾ ਹੈਗਾ। ਉਹ ਵੇਚਣ ਨਹੀਂ ਤੁਰਦਾ। ਵੇਚਣ ਕੌਣ ਤੁਰਦਾ? ਵੇਚਣ ਤੋਂ ਮਾਫੀਆ, ਜਿਹਦਾ ਇੰਟਰਸਟ ਹੈ ਅਰਬਾਂ ਖਰਬਾਂ ਦੇ ਕਰੋੜ ਦੇ। ਉਹ ਉਹ ਕਰੂਗਾ ਵੀ ਹਰ ਸਕੂਲ, ਹਰ ਗਲੀ, ਹਰ ਕਾਲਜ, ਹਰ ਮੁਹੱਲੇ 'ਚ ਮੇਰਾ ਨਸ਼ਾ ਵਿਕੇ।
ਸੋ ਉਹ ਮਾਫੀਆ ਲੱਕ ਜੇ ਤੋੜਨਾ ਹੈਗਾ ਤਾਂ ਮੈਂ ਕਿਹਾ ਸੀ ਕਿ N D P S act ਜਿਹੜੀ ਫੀਮ ਦੀ ਪਾਬੰਦੀ ਹੈਗੀ ਹੈ, ਜਿਵੇਂ ਕੈਨੇਡਾ ਤੇ ਅਮਰੀਕਾ ਤੇ ਹੋਰ ਬਤਾਲੀਆਂ ਮੁਲਕਾਂ ਨੇ ਉਹ ਪਾਬੰਦੀਆਂ ਚੁੱਕਤੀਆਂ, ਫ੍ਰੀ ਕਰਤੀਆਂ ਔਰ ਕਹਤੇ ਇੰਨੀ ਮਾਤਰਾ 'ਚ ਤੁਸੀਂ ਆਪਣੀ ਜੇਬ 'ਚ ਪਾ ਕੇ ਭੰਗ ਚੱਲ ਸਕਦੇ। ਭੰਗ ਦੀਆਂ ਟੌਫੀਆਂ, ਭੰਗ ਦੀ ਕੌਫੀ, ਸਾਰਾ ਕੁਛ ਕੈਨੇਡਾ 'ਚ ਆਮ ਮਿਲਦਾ ਹੈਗਾ, ਸਰਕਾਰ ਦੇ ਕੰਟਰੋਲ 'ਚ ਹੈਗਾ। ਪੰਜਾਬ ਵਿੱਚ ਤਾਂ ਮੈਂ ਕਿਹਾ ਸੀ ਕਿ ਤੁਸੀਂ ਜਿਵੇਂ ਅਮਰੀਕਾ ਨੇ ਕੀਤਾ, ਜਿਹੜੇ ਬੰਦੇ ਭੰਗ ਵਰਤਦੇ ਹੈਗੇ ਉਹ ਪੰਜ ਤੋਂ ਪੈਂਤੀ ਬੂਟੇ ਭੰਗ ਦੇ ਲਾ ਲਓ ਆਪਣੇ ਘਰ ਵਿੱਚ, ਉਹ ਉਹ ਗੈਰ ਉਹ ਗੈਰ ਕਾਨੂੰਨੀ ਨਹੀਂ ਹੈਗਾ। ਸੋ ਮੈਂ ਕੈਪਟਨ ਸਾਹਿਬ ਨੂੰ ਕਿਹਾ ਸੀ, ਬੜਾ ਵੱਡਾ ਡੈਪਟ ਲੈ ਕੇ ਆਏ ਸੀ, ਡਾਕਟਰ ਵੀ ਸੀਗੇ, ਕਿ ਤੁਸੀਂ ਦਸ ਤੋਂ ਪੰਜਾਹ ਬੂਟੇ ਪੋਸਟ ਦੇ ਲਾਉਣ ਦੀ ਇਜਾਜ਼ਤ ਦੇ ਦਿਓ, ਪੰਜਵਾਂ ਬੂਟਾ ਹੀ ਲੱਗੂ ਤਾਂ ਪੰਚਾਇਤ ਪੰਚਾਇਤ ਮੈਂਬਰ ਹੋਊਗੀ, ਸਰਪੰਚ ਮੈਂਬਰ ਹੋਊਗਾ, ਅਤੇ ਉਹਦੇ 'ਚ ਬੰਦਾ ਚਾਹੇ ਉਹਨਾਂ ਪੰਜਾਹ ਬੂਟਿਆਂ ਨੂੰ ਭੁਰਜੀ ਬਣਾ ਲਵੇ, ਚਾਹੇ ਉਹਨਾਂ ਡੋਡਿਆਂ ਨੂੰ ਫੀਮ ਕੱਢ ਲਵੇ, ਚਾਹੇ ਕੁੱਟ ਕੇ ਚੂਰਾ ਬਣਾ ਕੇ ਉਹ ਭੁੱਕੀ ਬਣਾ ਲਵੇ, ਉਹਦਾ ਸਾਲ ਦਾ ਕੰਮ ਸਰ ਜਾਂਦਾ। ਅਤੇ ਜਿਹੜਾ ਮਾਫੀਆ ਹੈਗਾ
ਇਹ ਤਾਂ ਸਲਾਹ ਹੋ ਗਈ ਨਾ, ਜੇ ਤੁਸੀਂ ਜਿੱਤਦੇ ਹੋ ਜਾਂ ਤੁਸੀਂ ਜੀ ਤੁਸੀਂ ਕੇਂਦਰ 'ਚ ਹੀ ਜਾ ਰਹੇ ਹੋ।
ਨਾ N D P N D P S, ਉਹ ਮੈਂ ਕਹਿੰਦਾ ਉੱਥੇ ਮੈਂ ਉਹਨੂੰ ਬਿੱਲ ਪੇਸ਼ ਕੀਤਾ, N D P S amendment bill, ਬੜਾ ਇੰਪੋਰਟੈਂਟ ਬਿੱਲ ਹੈ। ਜਿਹੜੇ ਰਵਾਇਤੀ ਨਸ਼ੇ ਇੱਕ ਪਾਸੇ, ਉਹਨਾਂ ਨੂੰ ਹੋਰ ਤਰ੍ਹਾਂ ਲਾਓ, ਜਿਹੜੇ ਸਿੰਥੈਟਿਕ ਹੈ, ਕੈਮੀਕਲ ਨਸ਼ੇ ਹੈ, ਉਹਨੂੰ ਹੋਰ ਤਰ੍ਹਾਂ ਡੀਲ ਕਰੋ। ਉਹ ਮੇਰਾ ਬਿੱਲ ਨਾ ਪਾਰਲੀਮੈਂਟ ਨੇ ਮਨਜ਼ੂਰ ਕਰ ਲਿਆ ਪੂਰਾ ਪੜ੍ਹ ਕੇ, ਜਿਹੜੀ ਲੈਜਿਸਲੇਟਿਵ ਕਮੇਟੀ ਹੈਗੀ ਹੈ, ਉਹ ਮੇਰਾ ਬਿੱਲ ਬਹਿਸ ਵਾਸਤੇ ਲੱਗ ਗਿਆ। ਉੱਥੇ ਬਹਿਸ ਦੀ ਲੋਟਰੀ ਨਿਕਲਦੀ ਹੈ, ਕਿਉਂ ਸੈਂਕੜੇ ਬਿੱਲ ਹੁੰਦੇ ਆ, ਲੋਟਰੀ ਬਿੱਲ ਮੇਰਾ ਨਿਕਲ ਨਹੀਂ ਸਕਿਆ, ਬਹਿਸ ਹੋ ਕੇ ਉਹ ਉਹਦਾ ਕੋਈ ਸ਼ਕਲ ਨਹੀਂ ਬਣ ਸਕੀ, ਕੋਈ ਉਹਦਾ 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 ਨਤੀਜਾ ਨਹੀਂ ਨਿਕਲਿਆ। ਅਤੇ ਮੈਂ ਉਹ ਦੁਬਾਰਾ ਉਸ ਬਿੱਲ ਨੂੰ ਰਿਵਾਈਵ ਕਰੂੰਗਾ ਔਰ ਉਹਨੂੰ ਹੋਰ ਸੋਧੂੰਗਾ, ਕਿਉਂਕਿ ਪਿਛਲੇ ਪੰਜ ਸਾਲ 'ਚ ਮੈਂ ਹੋਰ ਇਹਦੇ ਵਰਕਅਪ ਕੀਤਾ ਹੈਗਾ। ਦੁਨੀਆ ਦੇ ਬਤਾਲੀਆਂ ਮੁਲਕਾਂ ਦੇ ਮੈਂ ਕਾਨੂੰਨ ਪੜ੍ਹੇ, ਬਤਾਲੀ ਮੁਲਕਾਂ ਦੇ, ਅਮਰੀਕਾ, ਕੈਨੇਡਾ, ਪੁਰਤਗਾਲ, ਸਭ ਦੇ ਮੈਂ ਕਾਨੂੰਨ ਪੜ੍ਹੇ ਹੈਗੇ, ਅਤੇ ਉਹਨਾਂ ਸਭ ਨੂੰ ਇਕੱਠਾ ਕਰਕੇ ਇੱਕ ਪੰਜਾਬ 'ਚੋਂ ਨਸ਼ਾ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਮੈਂ ਯੋਗ ਜਿਹੜਾ ਉਹਦੀ ਕਾਰਵਾਈ ਕੀ ਕਰਨੀ ਚਾਹੀਦੀ, ਕਿ ਕਿਵੇਂ ਮਸਲਾ ਹੱਲ ਕਰਨਾ, ਮੈਂ ਪੇਸ਼ ਕਰੂੰਗਾ ਪਾਰਲੀਮੈਂਟ 'ਚ।
ਇੱਕ ਹਲਕਾ ਪਟਿਆਲਾ ਦੇ ਵਿੱਚ ਦੇਖਦੇ ਹੋ, ਕਿੰਨੀ ਕੁ ਜਿੱਤ ਤੇ ਭਰੋਸੇ ਤੇ ਜਿੱਤ ਰਹੇ ਹੋ?
ਮੈਨੂੰ ਦੇਖੋ ਜੋ ਰਿਸਪੌਂਸ ਹੈ ਘਨੌਰ ਹਲਕੇ ਦਾ ਔਰ ਜਿੰਨੀ ਲੋਕਪ੍ਰਿਯਤਾ ਹੈਗੀ ਹੈ ਲੋਕਾਂ 'ਚ, ਇੱਕ ਲੋਕਾਂ ਦੇ ਵਿੱਚ ਆਤਮਸਾਤ ਹੋਈ ਬੈਠੇ ਨੇ ਮਦਨ ਲਾਲ ਜਲਾਲਪੁਰ ਜੀ, ਔਰ ਜੋ ਲੋਕਾਂ ਦਾ ਨਿੱਘ, ਜੋ ਮੈਂ ਉਹਨਾਂ ਦਾ ਪਿਆਰ ਲੋਕਾਂ ਦਾ ਉਹਨਾਂ ਪ੍ਰਤੀ ਦੇਖਿਆ ਹੈਗਾ, ਔਰ ਜਿੱਡਾ ਵੱਡਾ ਇਕੱਠ ਦਫ਼ਤਰ ਉਦਘਾਟਨ 'ਤੇ ਹੋਇਆ ਹੈਗਾ, ਜਿੰਨਾ ਪ੍ਰੈਸ ਔਰ ਜਿੰਨੀਆਂ ਹੁਣ ਤੱਕ ਦੀਆਂ ਤਿੰਨ ਰੈਲੀਆਂ ਹੋਈਆਂ, ਭਰਪੂਰ ਰੈਲੀਆਂ ਹੋਈਆਂ, ਉਸ ਤੋਂ ਮੈਂ ਬਹੁਤ ਮੈਨੂੰ ਯਕੀਨ ਹੈ, ਸਗੋਂ ਸਭ ਤੋਂ ਵੱਧ ਜੇ ਮੈਂ ਕੋਈ ਮਾਣ ਕਰ ਸਕਦਾ ਜਾਂ ਕੌਨਫੀਡੈਂਟ ਹੈਗਾ, ਵਿਸ਼ਵਾਸ ਹੈਗਾ ਮੈਨੂੰ ਘਨੌਰ ਹਲਕੇ 'ਤੇ ਹੈਗਾ ਕਿ ਲੋਕ ਵੱਡੀ ਪੱਧਰ 'ਤੇ ਵੋਟ ਪਾਉਣਗੇ। ਜਲਾਲਪੁਰ ਜੀ ਹੁਣ ਜਿਹੜਾ ਬੰਦਾ ਆਜ਼ਾਦ ਜਿੱਤ ਸਕਦਾ, ਤੁਸੀਂ ਸਮਝ ਸਕਦੇ ਹੋ ਕਿ ਬੰਦੇ ਦਾ ਕਿ ਕਿੰਨਾ ਗਰਾਊਂਡ ਲੈਵਲ 'ਤੇ ਕਿੰਨਾ ਕੰਮ ਕੀਤਾ ਹੋਇਆ, ਲੋਕਾਂ 'ਚ ਕਿੰਨਾ ਰਚਿਆ ਮਿਚਿਆ ਹੋਇਆ। ਸੋ ਇਸ ਕਰਕੇ ਮੈਨੂੰ ਬੜਾ ਮਾਣ ਹੈ ਕਿ ਇਹਨਾਂ ਦੀ ਵੋਟ ਠੋਸ ਵੋਟ ਹੈ, ਪਰਿਵਾਰਕ ਵੋਟ ਹੈਗੀ ਹੈ, ਇੱਕ ਪਰਿਵਾਰ ਦੇ ਤੌਰ 'ਤੇ ਸਾਰਾ ਹਲਕੇ ਨੂੰ ਲੈ ਰਹੇ ਨੇ ਔਰ ਲੋਕੀ ਇਹਨਾਂ ਪ੍ਰਤੀ ਬਹੁਤ ਆਦਰ ਸਤਿਕਾਰ ਨਾਲ ਦੇਖਦੇ।
ਓਕੇ, ਠੀਕ, ਓਕੇ।